ਅਹ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਪਿੰਡ ਘੜਕੇ। ਤੁਸੀਂ ਖਾਸ ਵਿਜ਼ਿਟ ਕਰ ਲਿਓ। ਅੱਜ ਅੰਮ੍ਰਿਤ ਵੀਰ ਦੇ ਕੋਲੇ ਆਏ ਆ। ਟੋਟਲ ਚਾਰ ਨਗ ਨੇ ਵੀਰ ਦੇ ਕੋਲੇ। ਇੱਕ ਮਹੀਨੇ ਕੁ ਦੀ ਸੂਈ ਤੁਹਾਨੂੰ ਮੱਝ ਦਿਖਾ ਦਿਆਂਗੇ, ਤਕਰੀਬਨ ਕੋਈ ਦਸ ਗਿਆਰਾਂ ਦਸ ਗਿਆਰਾਂ ਕੁ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਇੱਕ ਤੋਕੜ ਗੱਬਣ ਨਗ ਦਿਖਾ ਦਿਆਂਗੇ, ਨੀਲੀ ਰਾਵੀ ਦੇ ਵਿੱਚ ਇਹ ਮੱਝ ਆ ਤੋਕੜ ਗੱਬਣ। ਕਿੰਨੇ ਮਹੀਨੇ ਦੀ ਗੱਬਣ ਆ, ਕਿੰਨਾ ਦੁੱਧ ਆ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤੇ ਇੱਕ ਤਕਰੀਬਨ ਇੱਧਰ ਜਰਸੀ ਬਰੀਡ ਦੇ ਵਿੱਚ ਵਹਿੜ ਹੋਊਗੀ, ਬਿਲਕੁਲ ਸੱਜਰਤਾ ਜੀ ਸੂਈ ਆ। ਇੱਕ ਉਧਰੋਂ ਜਿਹੜੀ ਵਹਿੜ ਖੜੀ ਉਹ ਵੀ ਕੋਈ ਹਫਤੇ ਦੇ ਹੇੜ ਜਿਹੜੀ ਸੂਈ ਆ, ਠੀਕ ਆ ਜੀ, ਬਿਲਕੁਲ ਸੱਜਰਤਾ ਜੀ ਆ। ਸੋ ਚਾਰ ਨਗ ਆ, ਚੌਂ ਨਗਾਂ ਦੀ ਡਿਟੇਲ ਅੰਮ੍ਰਿਤ ਵੀਰ ਤੋਂ ਲੈ ਲਾਂਗੇ, ਠੀਕ ਆ ਜੀ। ਬਾਕੀ ਜਿਹੜਾ ਵੀ ਕਿਸੇ ਫਾਰਮਰ ਭਰਾ ਨੂੰ ਪਸ਼ੂ ਪਸੰਦ ਆਊਗਾ, ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਸੋ ਤਰੀਕ ਅੱਜ ਦਸ ਫਰਵਰੀ ਆ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਵਜੇ ਦਾ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਬਾਕੀ ਮੇਰਾ ਭਰਾ ਦੋ ਡੰਗ ਚੋਲੋ, ਚਾਰ ਟਾਈਮ ਚੋਲੋ। ਆਨਲਾਈਨ ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਤੇ ਵੀਡੀਓ ਕਾਲ ਤੇ ਵੀ ਤੁਸੀਂ ਚਵਾਈ ਕਰਵਾ ਕੇ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਅੰਮ੍ਰਿਤ ਦੇ ਨਾਲ। ਅੰਮ੍ਰਿਤ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਵਧੀਆ ਅੰਮ੍ਰਿਤ, ਠੀਕ ਠਾਕ ਵੀਰੇ?
ਬਹੁਤ ਵਧੀਆ ਭਰਾ ਜੀ।
ਠੀਕ ਆ। ਹੋਰ ਅੰਮ੍ਰਿਤ, ਅੱਜ ਨਗ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ ਚਾਰ ਨੇ ਆਪਣੇ ਕੋਲ।
ਵੀਰੇ ਅੱਜ ਆਪਣੇ ਦੋ ਮਈਆਂ ਦੋ ਵੈੜਾਂ ਵਾ।
ਅੱਛਾ, ਵੈਸੇ ਨਗ ਅੱਜ ਪੰਜ ਛੇ ਸੀ, ਦੋ ਕੁ ਵਿਕ ਗਏ ਵਿੱਚੋਂ।
ਹਾਂਜੀ, ਦੋ ਵੇਚ ਗਏ ਵਿੱਚੋਂ।
ਚਲੋ ਵਧੀਆ ਹੋ ਗਿਆ ਵੀਰੇ।
ਹਾਂਜੀ ਹਾਂਜੀ
ਅੰਮ੍ਰਿਤ, ਪਸ਼ੂ ਵੈਸੇ ਸਾਰੇ ਸੂਏ ਸੂਏ ਦੁੱਧ ਤੇ ਆ ਚੱਲਣ ਡਏ ਆ ਇਸ ਵਕਤ।
ਹਾਂਜੀ ਹਾਂਜੀ
ਇੱਕ ਤੋਕੜ ਗੱਬਣ ਮੈਂ ਆ ਗਈ ਨੀਲੀ ਰਾਵੀ ਦੀ।
ਹਾਂਜੀ, ਚੌ ਮਹੀਨੇ ਦੀ ਗੱਭਣ, ਚਾਰ ਪੰਜ ਕਿਲੋ ਦੁੱਧ ਵੀਰੇ ਥੱਲੇ।
ਠੀਕ ਆ।
ਹਾਂਜੀ, ਉਹ ਵੈੜ ਤੋਂ ਕਰਦੇ।
ਅੰਮ੍ਰਿਤ, ਸ਼ੁਰੂਆਤ ਕਿੱਧਰੋਂ ਕਰਦਾ? ਆ ਜਾਓ। ਲਓ ਵੀ ਸ਼ੁਰੂਆਤ ਦੋਸਤੋ ਕਰ ਲੈਂਦੇ ਆ, ਇੱਕ ਪਾਸਿਓਂ ਲੱਗਦੇ ਆ, ਇਧਰੋਂ ਵਹਿੜ ਤੁਹਾਨੂੰ ਦਿਖਾ ਦਈਏ।
ਇਹ ਕਾਲੀ ਜਰਸੀ ਆ ਗਈ।
ਲਓ ਵੀ ਜਰਸੀ ਅੰਗ ਦੇ ਵਿੱਚ ਆ ਦੋਸਤੋ, ਬਲੈਕ ਵਹਿੜ, ਕੋਈ ਜਰਸੀ ਮੰਨ ਕੇ ਇਹਦੇ ਥੋੜਾ ਬਹੁਤਾ ਕੋਈ ਕ੍ਰੋਸ ਵੀ ਮੰਨ ਸਕਦਾ, ਜ਼ਿਆਦਾਤਰ ਪੱਖ ਜਰਸੀ ਦਾ ਹੀ ਆ।
ਹਾਂਜੀ,
ਇਹ ਅੰਮ੍ਰਿਤ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਜ਼ਿਆਦਾ ਮੂੰਹ ਵੀਰੇ ਦਸ ਦਿਨ ਹੋ ਗਏ ਇਹਨੂੰ, ਵੱਛਾ ਮਗਰ,
ਲਓ ਜੀ ਮਗਰ ਬੱਚਾ ਦੋਸਤੋ, ਦਸ ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ,
ਦੁੱਧ ਵੀ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ,
ਠੀਕ ਆ ਜੀ। ਦਸ ਕੁ ਦਿਨ ਦਾ ਸਮਾਂ ਹੋ ਗਿਆ ਤੇ ਦਸ ਕਿਲੋ ਦਸ ਗਿਆਰਾਂ ਕਿਲੋ ਦੁੱਧ।
ਗਿਆਰਾਂ ਕਿਲੋ ਹੋਊ ਵੀਰ।
ਲਓ ਜੀ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਹੂੰ
ਤੇ ਬਾਕੀ ਮੇਰਾ ਭਰਾ ਚੈੱਕ ਕਰ ਸਕਦੇ ਹੋ ਤੁਸੀਂ, ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ, ਤੇ ਦਸ ਕੁ ਦਿਨਾਂ ਦੀ ਸੂਈ ਹੈ ਤੇ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਨੈਟ ਦੇ ਥੱਲੇ ਹਾਜ਼ਰ ਆ। ਇਹ ਅਮਰ ਤੋਂ ਦੱਸਿਆ ਸੀ ਵੀ ਇੱਕ ਥਣੋਂ ਥੋੜੀ ਜੀ ਤੁਸੀਂ ਦੱਸਿਆ ਧਾਰਾਂ ਘੱਟ ਵੱਧ ਆ ਮਗਰਲੇ ਥਣ ਦਾ।
ਹਾਂ ਹਾਂਜੀ ਹਾਂਜੀ ਵੀਰੇ, ਕਬੈਣੀ ਵਾਲਾ ਥਣ ਜਿਹੜਾ ਉਹ ਚ ਧਾਰਾਂ ਦਾ ਫਰਕ ਪੈਂਦਾ।
ਹਾਂ, ਮਗਰਲੇ ਥਣ ਦਾ ਹੈ, ਅਗਲਾ ਠੀਕ ਆ।
ਹਾਂਜੀ ਹਾਂਜੀ, ਬਹੁਤ ਇੱਕ ਨੰਬਰ ਸਾਰੇ ਬੰਨੇ।
ਲਓ ਜੀ ਠੀਕ ਆ ਜੀ, ਮਗਰਲੇ ਥਣ ਦੇ ਵਿੱਚ ਦੋਸਤੋ ਅੱਧੋ ਅੱਧ ਧਾਰਾਂ ਦਾ ਜਿਹੜਾ ਫਰਕ ਆ ਉਹ ਮੇਰਾ ਭਰਾ ਤੁਹਾਨੂੰ ਆਪਾਂ ਵਿੱਚ ਨੋਟ ਕਰਾ ਦਿੱਤਾ, ਠੀਕ ਆ ਜੀ। ਗਿਆਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਇਧਰੋਂ ਥੋੜਾ ਲਾਗਿਓ ਵੀ ਆਪਾਂ ਤੁਹਾਨੂੰ ਹਵਾਨਾ ਚੱਡਾ ਦਿਖਾ ਦਈਏ, ਆਹ ਕਰੋ ਚੈੱਕ।
ਹੂੰ ਥੋੜੀ ਘਰੋਂ ਨਹੀਂ ਕਰੀ ਡਰਦੀ ਬੜਾ, ਓਦਾਂ ਸੀਲ ਬਹੁਤ, ਚਵਾਈ ਚੂਈ ਬੜੀ ਵਧੀਆ ਵੀਰ।
ਹੂੰ ਹੂੰ ਹਾਂ, ਥੋੜਾ ਡਰਦਾ ਪਸ਼ੂ ਐਨੀਮਲ ਘਰੋਂ ਕਈ ਵਾਰ ਪਹਿਲੀ ਵਾਰੀ ਨਿਕਲਦਾ ਵਪਾਰ ਲੈਣ ਦੇ ਵਿੱਚ।
ਹੂੰ ਹੂੰ
ਬਾਕੀ ਆਹ ਫੇਸ ਕੁਆਲਿਟੀ ਆ ਜੀ,
ਹੂੰ
ਆਹ ਦੇਖੋ ਜੀ।
ਮੂੰਹ ਜਰਸੀ ਦਾ ਲੱਗਾ।
ਹਾਂ ਠੀਕ ਆ ਜੀ।
ਹਾਂਜੀ
ਆ ਜ਼ਿਆਦਾਤਰ ਰੰਗ ਪੱਖ ਜਿਹੜਾ ਜਰਸੀ ਦਾ ਹੀ ਆ।
ਹਾਂਜੀ ਹਾਂਜੀ, ਚਿੱਟਾ ਦੁੱਧ ਮੱਝ।
ਤੇ ਇਹ ਅੰਮ੍ਰਿਤ ਬੱਚਾ ਦਾ ਵੀਰੇ ਕਿੱਥੇ ਆ?
ਉਹ ਵੱਛਾ ਬੈਠਾ ਵੀਰੇ।
ਲਓ ਜੀ ਆਹ ਬੱਚਾ ਜੇ ਲਾਲ, ਠੀਕ ਆ ਜੀ, ਬੱਚਾ ਮਗਰ ਮੇਲ ਕਾਫ ਆ।
ਆਹ ਕਰੋ ਚੈੱਕ, ਐਕਟਿਵ ਆ ਪੂਰਾ ਬੱਚਾ ਹਨਾ?
ਹਾਂਜੀ ਹਾਂਜੀ।
ਬਿਲਕੁਲ ਜੀ। ਲਓ ਜੀ, ਠੀਕ ਆ ਜੀ। ਸੋ ਦਸ ਕੁ ਦਿਨ ਦਾ ਸਮਾਂ ਤੇ ਗਿਆਰਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ।
ਬੱਚਾ ਤੇ ਪੂਰਾ।
ਅੰਮ੍ਰਿਤ, ਕੀ ਡਿਮਾਂਡ ਕਰਦਾ ਵੀਰੇ, ਦੇਣੀ ਕਿੰਨੇ ਦੀ ਆਪਾਂ?
ਵੀਰੇ ਮੁੱਲ ਕਰਨ ਨੂੰ ਚਾਲੀ ਕਰ ਲਈਏ, ਬਤਾਲੀ ਕਰ ਲਈਏ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ,
ਹਾਂ ਹਾਂ ਨਾ ਛੱਤੀ ਹਜ਼ਾਰ ਦੀ ਦੇਣੀ ਆ ਵਛੀ ਆਪਾਂ।
ਛੱਤੀ ਦੀ।
ਦੁੱਧ ਚਿੱਟਾ ਪੰਜ ਜ਼ੀਰੋ ਫੈਟ ਆਉਂਦੀ ਹੈ।
ਠੀਕ ਆ ਜੀ।
ਹਾਂਜੀ
ਲਓ ਵੀ ਹਾਂ ਨਾ ਜਿਹੜੀ ਦੋਸਤੋ ਛੱਤੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ। ਡਿਮਾਂਡ ਅਠੱਤੀ ਕਰਾ ਲਓ, ਚਾਲੀ ਕਰਾ ਲਓ, ਠੀਕ ਆ ਜੀ। ਗਿਆਰਾਂ ਕਿਲੋ ਦੁੱਧ, ਦਸਾਂ ਦਿਨਾਂ ਦੀ ਸੂਈ ਆ, ਪ੍ਰੋਪਰ ਇਹ ਡਿਟੇਲ ਆ।
ਹਾਂਜੀ।
ਤੇ ਬਾਕੀ ਅੱਗੇ ਸੈਕਿੰਡ ਨੰਬਰ ਤੇ ਤੁਹਾਨੂੰ ਇਧਰ ਆਪਾਂ ਜਰਸੀ ਬਰੀਡ ਦੇ ਵਿੱਚ ਵੱਛੀ ਦਿਖਾਉਣੇ ਆ। ਇਹ ਜਰਸੀ ਆ ਗਈ ਵੈੜ ਅਮਰਤ, ਇਹਦਾ ਸੂਆ?
ਸੂਆ ਵੀਰੇ ਦੂਜਾ, ਦੁੱਧ ਚੌਦਾਂ ਕਿਲੋ ਹੋਊ ਗਰੰਟੀ ਵਾਲਾ ਆਪਣੇ, ਚੌਦਾਂ ਵੀ ਪੰਦਰਾਂ ਵੀ ਨਿਕਲ ਸਕਦਾ।
ਦੂਜਾ ਸੂਆ। ਠੀਕ ਆ ਜੀ। ਬਾਕੀ ਚੱਡੇ ਚੁੱਡੇ ਦੀ ਬੜੀ ਸਾਫ਼ ਆ,
ਹਾਂ, ਤੇਰਾਂ ਦੀ ਫੁੱਲ ਗਰੰਟੀ ਆ ਆਪਣੀ।
ਤੇ ਕੋਈ ਮੰਨ ਲਾ ਵੀ ਆਨਲਾਈਨ ਸੌਦਾ ਕਰਦਾ ਤੇਰੇ ਨਾਲ ਤੇ ਤੇਰਾਂ ਲੀਟਰ ਦੀ।
ਹਾਂਜੀ, ਤੇਰਾਂ ਦੀ ਐਨ ਮਤਲਬ ਨਿਕਲੂ ਚੌਦਾਂ ਹੀ, ਪਰ ਤੇਰਾਂ ਦੀ ਫੁੱਲ ਗਰੰਟੀ ਆ।
ਹਾਂ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਵੀਰੇ ਨੂੰ ਚੌਥਾ ਪੰਜਵਾਂ ਦੇਣਾ ਸੂਈ।
ਲਓ ਵੀ ਹੈ ਦੂਜਾ ਸੂਆ ਹੀ ਇਹ।
ਹਾਂਜੀ ਹਾਂਜੀ।
ਲਓ ਵੀ ਚੌਥਾ ਪੰਜਵਾਂ ਦਿਨ ਆ ਦੋਸਤੋ, ਦੂਜਾ ਸੂਆ ਇਹ ਵੈੜ ਸੂਈ ਆ।
ਹੂੰ।
ਤੇ ਚੌਦਾਂ ਲੀਟਰ ਦੁੱਧ ਕੋਈ ਭਰਾ ਆਨਲਾਈਨ ਸੌਦਾ ਕਰਦਾ ਤੇ ਤੇਰਾਂ ਕਿਲੋ ਦੀ ਗਾਰੰਟੀ ਤਸੱਲੀ ਤੇ ਤੁਸੀਂ ਮੰਨ ਕੇ ਖਰੀਦਦਾਰੀ ਕਰ ਲਿਓ, ਠੀਕ ਆ।
ਹਾਂਜੀ।
ਬਾਕੀ ਹਵਾਨੇ ਚੱਡੇ ਦੀ ਸਾਫ਼ ਆ, ਚਾਰੇ ਥਣ ਵੰਡ ਵਿਰਲ ਚੰਗੀ ਆ। ਤੇ ਬਾਕੀ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਓਗੇ, ਠੀਕ ਆ ਜੀ।
ਆ ਬੱਚਾ।
ਚਵਾਈ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਆ, ਨਾਲ ਦੀ ਨਾਲ ਚਵਾਈ ਦੇਖ ਲਿਆ ਜੀ। ਸੋਹਣਾ ਪਿੱਠ ਪੂੜਾ ਕਰਮਾਂ ਵਾਲੀ ਤੇ ਲੱਗਾ, ਠੀਕ ਆ ਜੀ। ਬਾਕੀ ਹਾਈਟ ਮੀਡੀਅਮ ਦਰਮਿਆਨੀ ਜੀ ਹਾਈਟ ਆ, ਜਿਵੇਂ ਇੱਕ ਨਾਰਮਲ ਆਪਾਂ ਜਰਸੀ ਬਰੀਡ ਵੇਖਦੇ ਆ, ਠੀਕ ਆ ਜੀ।
ਹਾਂਜੀ।
ਦਰਮਿਆਨੀ ਹਾਈਟ ਆ, ਦੁੱਧ ਕਰਮਾਂ ਵਾਲੀ ਥੱਲੇ ਤੇਰਾਂ ਚੌਦਾਂ ਲੀਟਰ ਹੀ ਆ।
ਹੂੰ।
ਬਾਕੀ ਸੋਹਣੀ ਫੇਸ ਕੁਆਲਿਟੀ, ਹਵਾਨੇ ਚੱਡੇ ਦੀ ਸਾਫ ਸੁਥਰੀ। ਆਹ ਦੇਖੋ ਜੀ। ਸੋ ਬਾਕੀ ਵੰਡ ਵਿਰਲ ਚੰਗੀ ਆ ਥਣਾਂ ਦੀ, ਹੈ ਠੰਡੀ ਧੀਰੀ ਆ ਨਾ।
ਹਾਂਜੀ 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 ਠੰਡੀ ਵੀਰ, ਜੂੜ ਪਾ ਕੇ ਬਣਾ ਚੋਲੋ, ਬਣਾ ਉਦਾਂ ਚੋਲੋ।
ਠੀਕ ਆ।
ਹਾਂਜੀ।
ਅਮਰ, ਤੇ ਕੀ ਮੁੱਲ ਰਹੂਗਾ ਇਹਦਾ?
ਵੀਰੇ ਮੁੱਲ ਕਰਨ ਨੂੰ ਇਹਦਾ ਪਚਵੰਜਾ ਹਜ਼ਾਰ ਰੁਪਈਆ।
ਹਾਂਜੀ,
ਹਾਂ ਨਾ ਬਵੰਜਾ ਦੀ ਦੇਣੀ ਆ।
ਬਵੰਜਾ ਦੀ ਯੈਸ ਨੋ ਜੀ।
ਜੈਸ ਨੂੰ ਹੀ ਉਹ ਚੋਂ ਛੋੜ ਛੱਪਾ ਕਰਦਾ ਕੋਈ।
ਠੀਕ ਹੈ ਵੀਰੇ।
ਹਾਂਜੀ
ਲਓ ਵੀ ਬਵੰਜਾ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ ਜਰਸੀ ਬਰੀਡ ਦੇ ਵਿੱਚ। ਸੋ ਨਾਲ ਦੀ ਨਾਲ ਤੁਸੀਂ ਚਵਾਈ ਦੇਖ ਲਈ ਆ, ਧਾਰਾਂ ਧੂਰਾਂ ਪ੍ਰੋਪਰ ਵੱਜਦੀਆਂ ਦੇਖ ਲਈਆਂ ਨੇ। ਅਮਰ, ਤੇ ਇੱਕ ਦਾ ਬੱਚਾ ਆਹ ਦਿਖਾ ਦਈਏ ਜਿਹੜਾ ਛੋਟਾ
ਹਾਂਜੀ, ਇਹ ਆਵੇ ਵੀਰੇ ਨਾੜੂ ਨਾਲ ਹੀ ਹੋਣਾ।
ਵੱਛਾ ਮਗਰ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਮਗਰ ਵੱਛਾ ਮੇਲ ਕਾਫ ਆ, ਠੀਕ ਹੈ।
ਹਾਂਜੀ, ਜਰਸੀ ਜੀ ਬੱਚਾ।
ਆ ਸੋ ਬੱਚਾ ਇਹ ਜੀ। ਤੇ ਬਾਕੀ ਪ੍ਰੋਪਰ ਤੁਹਾਨੂੰ ਵੈੜ ਆਪਾਂ ਦਿਖਾ ਦਿੱਤੀ, ਚੰਗੀ ਵੈੜ ਆ। ਇੱਕ ਅੱਗੇ ਆਪਣੇ ਕੋਲ ਅਮਰਤਾ ਤੋਕੜ ਗੱਭਣ ਆ ਗਈ ਆ,
ਹਾਂਜੀ ਵੀਰੇ, ਚੌ ਮਹੀਨੇ ਦੀ ਗੱਭਣ ਆ, ਚੈੱਕ ਪਾਸ,
ਚੈੱਕ ਪਾਸ ਆ, ਚਾਰਾਂ ਮਹੀਨਿਆਂ ਦੀ।
ਪੰਜ ਕਿਲੋ ਦੁੱਧ।
ਲਓ ਜੀ, ਸੋ ਪੰਜ ਕਿਲੋ ਦੁੱਧ ਆ ਦੋਸਤੋ ਤੇ ਚੌਂ ਮਹੀਨਿਆਂ ਦੀ ਇਹ ਗੱਭਣ ਆ, ਠੀਕ ਆ ਜੀ।
ਹੂੰ
ਤੇ niliravi ਦੇ ਵਿੱਚ ਇਹ ਮੱਝ ਆ।
ਹੂੰ
ਗਾਂ ਸੂਏ ਕਿੰਨੇ ਮਿਲੀ ਗੱਭਣ ਫਿਰ?
ਵੀਰੇ ਚੌਥਾ ਲਾ ਲੇ, ਪੰਜਵਾਂ ਲਾ ਲੇ, ਕਿਹੜੀ ਕਰਦੀ, ਇਹਦੇ ਦੰਦ ਡਿੱਗੇ ਵਿੱਚ ਕਾਏ ਆਪਾਂ ਕੱਲ ਵੀ।
ਅੱਛਾ ਅੱਛਾ, ਵੀ ਦੰਦ ਡਿੱਗੇ ਹਨਾ ਆ, ਦੰਦ ਵਿਚਕਾਰਲੇ ਡਿੱਗੇ ਫਿਰ ਹਨਾ।
ਹੂੰ। ਹਾਂ ਹਾਂਜੀ ਚਾਰ।
ਲਓ ਵੀ ਦੰਦ ਦੋਸਤੋ ਮੂਹਰਲੇ ਜਿਹੜੇ ਅਗਲੇ ਥਾਂ ਆ, ਅਗਲੇ ਦੰਦ ਨੇ, ਠੀਕ ਆ ਜੀ, ਉਹ ਡਿੱਗੇ ਆ।
ਤੇ ਸੂਬਿਆਂ ਦੇ ਵਿੱਚ ਕੋਈ ਅੱਗੇ ਭਰਾ ਚੌਥਾ, ਕੋਈ ਪੰਜਵਾਂ, ਕੋਈ ਆਪਦੀ ਸਮਝ ਵੇਖ ਲੈ ਜੀ।
ਮਤਲਬ ਵੇਖਣ ਨੂੰ ਓਦਾਂ ਮਤਲਬ ਲੱਗਦੀ ਆ, ਸਰੀਰ ਵੱਲੋਂ ਨਹੀਂ ਲੱਗਦੀ ਕਿ ਪੰਜਵੀਂ ਹੋਊਗੀ।
ਹਾਂ ਆਹਾ, ਸੂਬਿਆਂ ਦੇ ਵਿੱਚ ਤਾਂ ਲੱਗਦੀ, ਪਰ ਬੰਤਰ ਬੁੰਤਰ ਹੈ ਘੋੜਿਆਂ ਵਾਂਗੂ ਪੂਰੀ, ਐ ਪਹਿਲਾਂ ਦੂਜੇ ਝੋਟਿਆਂ ਵਾਂਗੂ ਭੱਜੀ ਫਿਰਦੀ ਆ।
ਪੂਰੀ ਵੱਜਦੀ ਆ ਮਈਆਂ ਝੋਟੀਆਂ ਵਾਂਗੂ, ਤੋਰ ਝੋਟੀਆਂ ਵਾਲੀ।
ਹਾਂ, ਤੋਰ ਤੋਰਾ ਤਾਰਾ ਝੋਟੀਆਂ ਵਾਲਾ ਹੀ ਆ।
ਹਾਂਜੀ
ਤੇ ਚਾਰ ਮਹੀਨੇ ਆਪਣੇ ਹੱਥੀਂ ਚੈੱਕ ਹੋਈ ਆ।
ਵੀਰੇ, ਚੈੱਕ ਕਰਾਏ, ਉੱਤੇ ਹੋਊਗੀ, ਚੌਂ ਤੋਂ ਘੱਟ ਨਹੀਂ
ਲਓ ਵੀ ਚੌਂ ਮਹੀਨਿਆਂ ਤੋਂ ਦੋਸਤੋ ਉੱਪਰ ਹੀ ਹੋਊਗੀ, ਠੀਕ ਆ ਜੀ। ਤੇ ਪੰਜ ਚਾਰ ਕਿਲੋ ਪੰਜ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਮਿਲਦੀ ਫਿਰ ਕਿਵੇਂ ਆ?
ਵੀਰੇ। ਉੱਥੇ ਪਹਾੜੇ ਤੇ ਆਪਣੇ ਤੋਂ ਟੀਕਾ ਲਾ ਲੈ, ਬਾਲਟੀ ਚਵਾ ਲੈਂਦੀ ਉਹਦਾ ਕਿ ਮੈਂ ਦਿਹਾੜੀ ਡੰਗ, ਤੈਨੂੰ ਪਤਾ ਹੱਥਲ ਡੰਗਰ ਕਰਦਾ ਹੀ।
ਅੱਛਾ ਅੱਛਾ, ਆਪਣੇ ਕੋਲ ਅਮਰਤ ਅੱਠ ਪਹਿਰੀ ਚੋਈ ਚਾਹੀਏ ਕਿ ਦੋਵੇਂ ਟਾਈਮ?
ਨਹੀਂ ਨਹੀਂ ਵੀਰੇ, ਦੋਵੇਂ ਵੇਲੇ ਚੋਈ ਆ ਤੇ ਰਿੰਗ ਦੀ ਓਦਾਂ ਮੈਂ ਭਲਾ ਪਾ ਕੇ ਨਹੀਂ ਵੇਖਿਆ, ਅੱਜ ਪਾਵਾਂ।
ਅੱਛਾ ਠੀਕ ਆ,
ਹਾਂਜੀ, ਹੁਣ ਵੀ ਡਿੰਗਣ ਦੀ ਹਜੇ ਚਵਾਈ ਹੋਣ ਵਾਲੀ ਇਹਦੀ।
ਠੀਕ ਆ ਬਈ।
ਹਾਂਜੀ
ਲਓ ਵੀ ਦੋਸਤੋ, ਇਸੇ ਤਰ੍ਹਾਂ ਮਤਲਬ ਕਿ ਨਵੀਂ ਥਾਂ ਤੇ ਆ ਕੇ ਤੋਕੜ ਗੱਬਣ ਪਸ਼ੂ ਆ, ਟੀਕਾ ਟੂਕਾ ਲਵਾ ਸਕਦਾ ਤੇ ਟੀਕਾ ਲਾ ਕੇ
ਹਾਂਜੀ, ਸੂਲ ਮੱਝ ਵੀਰ ਪਹਾੜੇ ਤੇ ਮਿਲਣ ਆਪਣਾ ਨੇ, ਕੀ ਕਿਹੜੀ ਗੱਲ, ਇਹ ਕਿਹੜੀ ਝੋਟੀਆਂ ਜਾਂ ਨਵਾਂ ਡੰਗਰ ਕੰਮ ਵੀਰੇ, ਇੱਕ ਨੰਬਰ ਚ ਬਾਈ।
ਅਹ ਠੀਕ ਆ। ਬਾਕੀ ਥਣਾ ਥੁਣਾ ਦੀ ਪੂਰੀ ਸਾਫ ਚੋਆਈ ਚੂਈ ਦੀ। ਹਾਂ ਠੀਕ ਆ। ਅਮਰਤ ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਵੀਰੇ ਮੁੱਲ ਇਹਦਾ ਕਰਦੇ ਸੱਠ ਹਜ਼ਾਰ ਰੁਪਈਆ, ਹਾਂ ਨਾ ਪਚਵੰਜਾ ਹੀ ਦੇਣੀ ਆ।
ਹਾਂ ਹਾਂ, ਵੀ ਲੈ ਦੇ ਪਚਵੰਜਾ।
ਜੈਸ ਨੋਈ।
ਠੀਕ ਆ ਜੀ।
ਹਾਂਜੀ।
ਲਓ ਵੀ ਸੱਠ ਹਜ਼ਾਰ ਦੀ ਡਿਮਾਂਡ ਆ ਤੇ ਪਚਵੰਜਾ ਹਜ਼ਾਰ ਲੈ ਦੇ ਆ। ਚੌਂ ਮਹੀਨਿਆਂ ਤੋਂ ਉੱਪਰ ਜਿਹੜੀ ਇਹ ਗੱਬਣ ਚੈੱਕ ਪਾਸ ਤੇ ਪੰਜ ਚਾਰ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ।
ਹੂੰ
ਠੀਕ ਆ ਜੀ। ਸੋ ਇਹ ਮੱਝ ਆ ਬਿਲਕੁਲ ਪਤਲੇ ਪਿੰਡੇ ਦੀ ਆ, ਨਾੜ ਨੂੜ ਬਿਲਕੁਲ ਮਿਲਕ ਨਾਲੀ ਜਿਹੜੀ ਆ ਮੋਟੀ ਆ, ਤੇ ਦੁੱਧ ਇਸ ਵਕਤ ਕਰਮ ਵਾਲੀ ਥੱਲੇ ਪੰਜ ਚਾਰ ਕਿਲੋ। ਅੱਗੇ ਆਪਾਂ ਤੁਹਾਨੂੰ ਇੱਕ ਮੱਝ ਦਿਖਾ ਦਿੰਦੇ ਆ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ।
ਇਹ ਵੀਰੇ ਤਾਜੀ ਮੈਂ ਤੇ ਬੱਚਾ ਮਰ ਗਿਆ ਮੈਂ ਦਾ।
ਹਾਂਜੀ। ਅੱਛਾ ਜੀ, ਬੱਚਾ ਮਰ ਗਿਆ। ਇਹ ਕਿੰਨੇ ਕਿੰਨੇ ਕੁ ਸਮੇਂ ਦੀ ਸੂਈ ਹੈ ਵੈਸੇ?
ਹਾਂਜੀ, ਪਿੱਛੋਂ ਮਰਿਆ ਲਿਆ ਆਪਾਂ, ਐਵੇਂ ਕਹਿ ਦਈਏ ਆਪਣੇ ਘਰੇ। ਮਹੀਨੇ ਕੁ ਦੀ ਆ ਵੀਰ।
ਅੱਛਾ ਜੀ,
ਹਾਂਜੀ, ਮੈਂ ਤਾਂ ਲੇਵਾ ਹੀ ਦੱਸਦਾ ਵੇਖ।
ਲਓ ਵੀ ਇੱਕ ਮਹੀਨੇ ਦੀ ਦੋਸਤੋ ਸੂਈ ਆ। ਬਾਕੀ ਹਵਾਨੇ ਚੱਡੇ ਤੋਂ ਤੁਸੀਂ ਆ ਜੱਜਮੈਂਟ ਕਰ ਲਓ, ਠੀਕ ਆ। ਹਵਾਨਾ ਚੱਡਾ ਵੈਸੇ ਦੱਸਣ ਨਹੀਂ ਡਿਆ।
ਤੇਰਾਂ ਤੇਰਾਂ ਕਿਲੋ ਦੁੱਧ ਮੈਂ ਕੋਲੇ ਹੈਗਾ ਏ।
ਹਾਂ
ਹੁਣ ਦਸ ਕਿਲੋ ਦੁੱਧ ਆ, ਨੌ ਦੀ ਫੁੱਲ ਗਰੰਟੀ ਇਹਦੀ ਵੀ।
ਠੀਕ ਆ ਜੀ।
ਹਾਂਜੀ,
ਲਓ ਵੀ ਹੁਣ ਮਤਲਬ ਕਿ ਹੈ ਦਸ ਕਿਲੋ।
ਹੈਗਾ ਦਸ, ਦਸਾਂ ਤੋਂ ਬਾਹਰ ਹੀ ਹੋਊ, ਘੱਟ ਨੀ।
ਲਓ ਵੀ ਦਸੋਂ ਦੋਸਤੋ ਬਾਹਰ ਦੁੱਧ ਆ, ਪਰ ਨੌ ਕਿਲੋ ਦੀ ਗਰੰਟੀ ਤਸੱਲੀ ਤੇ ਤੁਸੀਂ ਸੌਦਾ ਕਰ ਲਿਓ। ਕੱਦ ਫੁੱਲ ਵੱਡਾ, ਬਿਲਕੁਲ ਪਤਲੇ ਪਿੰਡੇ ਦੀ ਆ, ਤੇ ਦੋ ਟਾਈਮ ਚਾਰ ਟਾਈਮ ਚੋ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ।
ਬਰੀਕ ਆ ਮੈਂ ਜਿੰਨੀ।
ਬਰੀਕ ਚਮੜੀ ਆ ਬਿਲਕੁਲ, ਠੀਕ ਆ ਜੀ।
ਹੂੰ
ਤੇ ਚੋਣ ਚਾਣ ਦੀ ਅਮਰਤ ਪੋਲੀ ਬਿਲਕੁਲ।
ਵੀਰੇ ਚਵਾਈ ਇੱਕ ਨੰਬਰ।
ਚਲੋ ਵੀ ਤਾਂ ਤੋਰਦੇ ਜੀ ਅਮਰਤ, ਤੋਰਦੇ ਆ। ਬਾਕੀ ਚਵਾਈ ਧਾਰਾਂ ਅਗਲੇ ਪਿਛਲੇ ਦੀਆਂ ਬਰਾਬਰ ਵੀ।
ਹਾਂਜੀ ਵੀਰੇ ਹਾਂਜੀ,
ਲਓ ਵੀ ਕੱਦ ਵੱਡਾ ਦਾ, ਠੀਕ ਆ ਜੀ, ਕੱਦ ਵੱਡਾ। ਮੇਰਾ ਭਰਾ ਕੋਈ ਵੀ ਮੰਨ ਕੇ ਸੌਦਾ ਕਰਿਓ, ਸੂਆ ਕੋਈ ਤੀਜਾ ਕਰ ਲਿਓ ਮੰਨ ਕੇ, ਕੋਈ ਦੂਜਾ ਮੰਨ ਕੇ ਕਰ ਲਿਓ, ਠੀਕ ਆ ਜੀ।
ਆ ਤੀਜੇ ਕੁ ਹੋਊਗੀ ਵੀਰੇ।
ਆ ਤੀਜੇ ਕੁ ਹੋਊਗੀ ਵੈਸੇ ਚਿਹਰੇ ਮੋਹਰੇ ਤੋਂ ਵੀ।
ਹੂੰ ਚਵਾਈ ਸੋਹਣੀ ਲੱਗੀ ਜਿੰਨੀ ਵੀ ਚੰਗੀ ਪੋਲੀ ਆ।
ਹਾਂ ਠੀਕ ਆ ਅਮਰਤ, ਤੋਰ ਦਿਓ।
ਅੰਮ੍ਰਿਤ ਬਾਈ ਇੱਥੇ ਮਾੜਾ ਰੋਕਿਆ ਜੇ, ਇੱਥੇ ਇੱਥੇ ਰੋਕਿਆ ਮਾੜਾ। ਹਾਂ, ਮਾੜਾ ਫੇਸ ਐਨੂੰ ਕਰਾ ਦੀ ਹੈ, ਮਾੜਾ ਮੂੰਹ ਐਨੂੰ ਕਰਾ ਦੇ ਅੰਮ੍ਰਿਤ।
ਇਹਨੂੰ
ਆ ਇੱਥੇ ਰੋਕ ਲਿਆ ਜਾ, ਆ ਪਿੱਛੋਂ ਲੇਵਾ ਰਹਿਣ ਦੇ ਜੀ,
ਇਹ ਕੁੜੇ ਘੁੰਮਦੀ ਗਲਤ।
ਬਸ ਇੱਥੇ ਰੋਕ ਲੈ। ਹਾਂ ਠੀਕ ਹੈ ਅੰਮ੍ਰਿਤ, ਤੋਰ ਲਓ। ਆਪਣੇ ਕੋਲ ਫਿਰ ਤੇ ਟੀਕੇ ਤੇ ਮਿਲਦੀ ਹੈ ਅੰਮ੍ਰਿਤ, ਪਹਾੜੇ ਤੇ ਆ?
ਵੀਰੇ ਆਪਣੇ ਟੀਕਾ ਲਿਆ, ਉੱਥੇ ਮਿਲਦੀ ਧਾਰ ਤੇ ਹੀ।
ਠੀਕ ਆ ਜੀ।
ਹਾਂ, ਮਿਲ ਆਪੂਗੀ, ਏਦਾਂ ਭੁੜਕਦੀ ਨਹੀਂ ਹੈਗੀ ਇਹ ਨਹੀਂ।
ਕੋਈ ਟਿਕ ਟਕਾ ਜਾਊਗੀ ਅੱਗੇ ਦੋ ਚਾਰ ਦਿਨ ਜਿੱਥੇ ਕੋਈ ਨਵੀਂ ਥਾਂ ਤੇ ਚਲੀ ਗਈ।
ਵੀਰੇ ਨਵੇਂ ਥਾਂ ਤੇ ਤੁਹਾਨੂੰ ਪਤਾ ਥਲ ਡੰਗਰ ਕਰਦਾ ਹੀ ਕਰਦਾ ਦਿਹਾੜੀ ਡੰਗ।
ਆਹ ਹੱਥ ਡੰਗਰ, ਬਿਲਕੁਲ ਜੀ ਬਿਲਕੁਲ।
ਆਪਾਂ ਗਲਤ ਡੰਗਰ ਕਹਿ ਕੇ ਵੇਚਣਾ ਨਹੀਂ, ਵਿਕੂ ਦਿਹਾੜੀ ਰੋਕ ਕੇ ਵੇਚ ਜੂ, ਪਹਾੜੇ ਤੇ ਆਊ ਫਿਰ ਵੇਚ ਜੂ, ਉਹ ਨਹੀਂ ਗੱਲ।
ਬਸ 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 ਬਸ।
ਹਾਂ
ਲਓ ਵੀ ਦੋਸਤੋ, ਹੁਣ ਟੀਕਾ ਲੈਂਦੀ ਆ, ਉਹ ਹਿਸਾਬ ਨਾਲ ਮੇਰਾ ਭਰਾ ਕੋਈ ਸੌਦਾ ਕਰ ਲਵੇ, ਆਉਣ ਵਾਲੇ ਸਮੇਂ ਦੇ ਵਿੱਚ ਟਿਕ ਟਕਾ ਜਾਊਗੀ।
ਮਤਲਬ ਇਹ ਨਹੀਂ ਕਿ ਦੋ ਹੱਥਾਂ ਨਾਲ ਚੋ ਕੇ ਦਵਾਂਗੇ, ਪਿੱਛੇ ਲੱਤਾਂ ਨਾਲ ਮਾਰੂ ਨਾ ਜੂੜ ਪਾਉਣ ਦੀ ਲੋੜ।
ਹਾਂ
ਵੰਡ ਪਾ ਕੇ ਪਾਹਮੂ ਕੀ ਧਾਰ ਲੈਂਦੀ ਆ, ਮੈਂ ਆ ਜਾਣਾ ਪਹਾੜੇ ਤੇ।
ਠੀਕ ਆ ਜੀ।
ਹਾਂਜੀ
ਤੇ ਇਹ ਅੰਮ੍ਰਿਤ ਕਿੰਨੇ ਦੀ ਦੇ ਰਿਹਾ ਅੱਜ ਫਿਰ?
ਵੀਰੇ ਮੁੱਲ ਕਰਨ ਨੂੰ ਪਚਾਨਵੇਂ ਕਰ ਲਈ, ਨੱਬੇ ਪਚਾਸੀ ਹਜ਼ਾਰ ਦੀ ਜੈਸਨ ਹੋਈ।
ਪਚਾਸੀ ਦੀ।
ਹਾਂ, ਬੰਦੇ ਇੱਕ ਤੀਹ ਦੀ ਮੋਰੇ ਲਿਆਏ ਮੈਂ।
ਸੱਜਰ ਜਦੋਂ ਮਤਲਬ ਕਿ ਬੱਚਾ ਨਾਲ ਸੀਗਾ,
ਹਾਂ, ਮਹੀਨਾ ਚੋਈ, ਚਲੋ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਘਾਟਾ ਪਿਆ ਉਸ ਹਿਸਾਬ ਨਾਲ।
ਚੱਲ ਬੱਚਾ ਜਦੋਂ ਚਲਾ ਗਿਆ ਤੇ ਤੁਹਾਨੂੰ ਪਤਾ ਲੇਸ ਤਾਂ ਝੱਲਣੀ ਪੈਂਦੀ ਆ ਆਪ ਨੂੰ।
ਹਾਂ ਹਾਂ, ਮੈਂ ਇਹਦਾ ਲੇਵਾ ਲੂਆ ਚੰਗਾ, ਉਧਰ ਦੀ ਮੈਂ ਇੱਧਰ ਦੀ ਨਹੀਂ ਹੈਗੀ, ਤੁਹਾਨੂੰ ਪਤਾ ਰਾਸਿਆਂ ਬਰੀਕ ਕੱਢੀ ਮੈਂ।
ਹਾਂ, ਆ ਬਰੀਕ ਨਾਲੇ ਕੱਦ ਹੀ ਵੇਖੋ ਤੁਸੀਂ, ਆਮ ਮੱਝਾਂ ਨਾਲੋਂ ਗਿੱਠ ਉੱਚੀ ਡੇਢ।
ਹਾਂ ਹਾਂਜੀ ਹਾਂਜੀ।
ਲਓ ਵੀ ਦੋਸਤੋ, ਅੱਜ ਪਚਾਸੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਵਿੱਚੋਂ ਛੋਟ ਛੱਪਾ ਮੌਕੇ ਤੇ ਜ਼ਰੂਰ ਕੀਤਾ ਜਾਊਗਾ, ਉਹ ਮੇਰਾ ਭਰਾ ਕੋਈ ਵੀ ਸੰਪਰਕ ਕਰ ਲਵੇ, ਠੀਕ ਆ ਜੀ, ਮਾਨਤਾਨ ਹੋਊਗਾ ਜ਼ਰੂਰ। ਤੇ ਇਹ ਅੱਜ ਅਮਰਤ ਅਮਰਤ ਉਹਨਾਂ ਦੇ ਕੋਲ ਟੋਟਲ ਚਾਰ ਨਗ ਨੇ, ਠੀਕ ਆ ਜੀ, ਸਾਰੇ ਸੋਏ ਸੋਏ ਪਸ਼ੂ ਆ। ਇੱਕ ਤੋਕੜ ਗੱਬਣ ਦਿਖਾਤੀ ਆ ਤੇ ਤਿੰਨ ਸੱਜਰਾਂ ਦੇ ਵਿੱਚ ਹੀ ਪੈ ਜਾਂਦੇ ਆ ਪਸ਼ੂ। ਤੇ ਨੰਬਰ ਇੱਕ ਅਮਰਤ ਵੀਰੇ ਆਪਣੇ ਕਰ ਦਿਓ ਸਾਂਝੇ।
ਨੰਬਰ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ ਦੋ ਤੇ WhatsApp ਚੱਲਦਾ। ਕੋਈ ਵੀ ਆਨਲਾਈਨ ਸੌਦਾ ਕਰੂ ਉਹਦੀ ਫੁੱਲ ਗਾਰੰਟੀ, ਜਿਹੜਾ ਵੀਰ ਮੇਰਾ ਇੱਥੇ ਆ ਕੇ ਚੋ ਕੇ ਤਸੱਲੀ ਕਰ ਗਿਆ ਉਹਦੀ ਤੁਹਾਨੂੰ ਪਤਾ ਗਾੜੀ ਸੇਵਾ ਦੀ ਆਪਣੀ ਦੋ ਦਿਨਾਂ ਦੀ ਗਾਰੰਟੀ ਹੋਊ ਜਿਹੜੀ ਆਨਲਾਈਨ ਭੇਜਾਂ ਤਿੰਨਾਂ ਦੀ।
ਬਿਲਕੁਲ ਵੀਰੇ, ਠੀਕ ਹੈ ਵੀਰੇ,
ਗਾੜੀ ਤੈਨੂੰ ਪਤਾ ਵੀਰ ਕਿੱਦਾਂ ਦੇ ਪੱਠੇ ਪਾ ਲਾਂਗੇ ਉਦਾਂ ਹੀ ਆਪਾਂ ਚੋਲਾਂਗੇ।
ਜੋ ਸੇਵਾ ਕਰ ਲਾਂਗੇ।
ਹਾਂਜੀ।
ਲਓ ਵੀ ਅਮਰਤ ਦੇ ਨੰਬਰ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ, ਤਸੱਲੀ ਕਰੋ। ਸੋ ਅੱਜ ਦੇ ਇਸ ਵੀਡੀਓ ਦੇ ਵਿੱਚ ਦੋਸਤੋ ਇੰਨੇ ਪਸ਼ੂ, ਇੰਨੇ ਨਗ ਤੁਹਾਨੂੰ ਆਪਾਂ ਦਿਖਾਉਣੇ ਸੀਗੇ। ਬਾਕੀ ਵੱਧ ਤੋਂ ਵੱਧ ਵੀਡੀਓ ਜਰੂਰ ਸ਼ੇਅਰ ਕਰਿਆ ਕਰੋ। ਜਿੰਨੇ ਵੀ ਵੀਡੀਓ ਫੁੱਲ ਦੇਖਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।